ਦਿਖਾਓ ਯਾਰ।
पता नहीं क्या।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰ ਦੀ ਸਾਨੂੰ 8-9 ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਵੀ ਮਹਾਰਾਜ ਸਰੂਪ ਦੀ ਆੜ ਲੈ ਕੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਅਸੀਂ ਇਹਨਾਂ ਦੇ ਘਰੇ ਗਏ ਆ, ਕਦੇ ਇਹ ਤੇਲ ਡੋਲ੍ਹ ਕੇ ਦਿਖਾਉਂਦੇ ਨੇ, ਕਦੇ ਤਲਵਾਰਾਂ ਦਿਖਾਉਂਦੇ ਨੇ ਸਾਨੂੰ। ਅੱਜ ਵੀ ਇਹਨਾਂ ਨੇ SGPC ਵਾਲਿਆਂ ਦੀ ਮਦਦ ਨਾਲ ਅੱਜ ਵੀ ਬਹੁਤ ਮੁਸ਼ਕਲ ਕਿੰਨੇ ਦਿਨਾਂ ਬਾਅਦ ਮਤਲਬ ਅੱਜ ਮਹਾਰਾਜ ਸਰੂਪ ਲੈ ਕੇ ਆਏ ਆ। ਤੇ ਦੇਖੋ ਹੁਣ ਬੀਬੀ ਨੇ ਉਹ ਰੱਖਤਾ ਸੀ, ਸਾਹਿਬ ਰੱਖਤਾ, ਗੁਰੂ ਘਰ ਚੱਕ ਲਿਆ।
ਜਦੋਂ ਮਹਾਰਾਜ ਲੈ ਲਿਆ ਤੇ ਮੇਰੇ ਗੁਟਕਾ ਸਾਹਿਬ ਵੀ ਲੈ ਗਿਆ।
ਮਾਤਾ, ਗੁਰੂ ਘਰ ਜਾ ਰਿਹਾ, ਗੁਰੂ ਘਰ ਜਾ ਰਿਹਾ। ਇੱਧਰ ਤੱਕ ਗੱਲ ਕਰ ਮਾਤਾ ਜੀ, ਦੇਖੋ ਜੀ ਹੁਣ ਦੇਖੋ ਇਹ SGPC ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। SSO ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ।
ਇਹ ਇੱਕ ਸੰਜੇ ਕਲੋਨੀ ਦੇ ਅੰਦਰ ਇੱਕ ਮਾਤਾ ਜੀ ਨੇ, ਗੁਰਸਿੱਖ ਮਾਤਾ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ ਘਰ ਦੇ ਵਿੱਚ, ਤੇ ਉੱਥੇ ਕੁਝ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆਏ ਸੀਗੇ ਸਤਿਕਾਰ ਕਮੇਟੀ ਵੱਲੋਂ, ਤੇ ਜਿਨ੍ਹਾਂ ਦਾ ਇਤਰਾਜ਼ ਸੀਗਾ ਕਿ ਉੱਥੇ ਗੁਰੂ ਮਰਿਆਦਾ ਪ੍ਰੋਪਰ ਤਰੀਕੇ ਨਾਲ ਨਹੀਂ ਉੱਥੇ ਫੋਲੋ ਹੋ ਰਹੀ, ਤੇ ਜਿਸ ਦੇ ਸੰਬੰਧ ਦੇ ਵਿੱਚ ਅਸੀਂ ਮੈਨੇਜਰ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਨਾਲ ਕੰਟੈਕਟ ਕੀਤਾ ਗਿਆ। SGPC ਦੇ ਉੱਥੇ ਬੰਦੇ ਬੁਲਾਏ ਗਏ, ਆਪਣਾ ਸਿੰਘ ਬੁਲਾਏ ਗਏ SGPC ਤੋਂ, ਤੇ ਉਹਨਾਂ ਨੇ SGPC ਦੇ ਮੁਲਾਜ਼ਮਾਂ ਵੱਲੋਂ ਉੱਥੇ ਚੈੱਕ ਕੀਤਾ ਗਿਆ ਜੋ ਵੀ ਮਰਿਆਦਾ ਦਾ ਜੇ ਕੋਈ ਉਲੰਘਣਾ ਹੋ ਰਹੀ ਹੈ, ਤਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜੋ ਉੱਥੋਂ ਲੈ ਕੇ ਤੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਉੱਥੇ ਸ਼ਿਫਟ ਕੀਤਾ ਗਿਆ, ਤੇ ਬਾਕੀ ਦੀ ਕਾਰਵਾਈ ਜਿਹੜੀ ਇਹ SGPC ਵੱਲੋਂ ਹੀ ਕੀਤੀ ਜਾ ਰਹੀ ਹੈ। ਡਾਇਰੈਕਟਲੀ ਉੱਥੇ ਕੋਈ ਬੇਅਦਬੀ ਵਾਲੀ ਜਾਂ ਕੋਈ ਉਹ ਗੱਲ ਨਹੀਂ ਆਈ ਸਾਹਮਣੇ। SGPC ਦੇ ਮੁਲਾਜ਼ਮਾਂ ਦੇ ਦੱਸਣ ਅਨੁਸਾਰ ਇਹ ਮਰਿਆਦਾ ਦੇ ਵਿੱਚ ਕੋਈ ਸ਼ਾਇਦ ਕਮੀ ਪੇਸ਼ੀ ਬਰੀਕੀ ਦੇ ਵਿੱਚ ਰਹਿ ਰਹੀ ਹੋਵੇਗੀ। ਉਸ ਦੇ ਸੰਬੰਧ ਦੇ ਵਿੱਚ SGPC ਤੁਹਾਨੂੰ ਜ਼ਿਆਦਾ ਵਿਸਥਾਰ ਨਾਲ ਦੱਸ ਸਕਦੀ ਹੈ।
ਕੋਈ ਕਾਨੂੰਨੀ ਕਾਰਵਾਈ ਤਾਂ ਨਹੀਂ?
ਨਹੀਂ, ਕਾਨੂੰਨੀ ਕਾਰਵਾਈ ਕੁਛ ਨਹੀਂ ਇਹਦੇ ਤੇ।